ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਪੂਹਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਬਲਵੀਰ ਦੇ ਘਰੋਂ ਤੁਹਾਨੂੰ ਇੱਕ ਚੰਗੀ ਨੀਲੀ ਰਾਵੀ ਕੱਟੀ ਦਿਖਾ ਰਹੇ ਆ। ਦੰਦੋਂ ਖੀਰੀ ਹੈਗੀ, ਜਿਹੜੀਆਂ ਪੂਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਪੂਰੀਆਂ ਕਰਦੀ ਆ। ਚਾਰੇ ਪੈਰ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਓ। ਬਾਕੀ ਸਿੰਗਾਂ ਦੀ ਜਿਹੜੀ ਬਣਤਰ ਆ ਚੈੱਕ ਕਰ ਲਓ, ਜਿਹੜੇ ਸਿੰਗ ਆ ਮੋੜਦੀ ਆਉਂਦੀ ਹੈਗੀ। ਬਾਕੀ ਕਿੰਨੀ ਇਹਦੀ ਉਮਰ ਆ, ਸਾਰੀ ਜਿਹੜੀ ਗੱਲਬਾਤ ਆਪਾਂ ਬਲਵੀਰ ਤੋਂ ਪੁੱਛਾਂਗੇ। ਬਾਕੀ ਫੁੱਲ ਕੱਦ ਕਾਠ ਆ, ਫੁੱਲ ਵਜਨ ਆ। ਪਹਿਲਾਂ ਤੁਹਾਨੂੰ ਆਪਾਂ ਇੱਕ ਵਾਰੀ ਤੋਰ ਕੇ ਦਿਖਾਉਣੇ ਆ। ਤੋਰੀ ਬਲਵੀਰ। ਬਾਕੀ ਝੋਲੀ ਝੋਲੀ ਤੁਹਾਨੂੰ ਆਪਾਂ ਇਹਦੀ ਚੈੱਕ ਕਰਾ ਦਿਆਂਗੇ। ਪੂਰੇ ਚੰਗੇ ਪਿੱਠ ਪੁੜੇ ਦੀ ਹੈਗੀ, ਬਾਕੀ ਫੇਸ ਕੁਆਲਿਟੀ ਚੰਗੀ ਹੈਗੀ। ਮੋੜ ਲਾ ਬਲਵੀਰ, ਇੱਥੇ ਮੋੜ ਲਾ, ਕੋਈ ਨਹੀਂ। ਪਿੱਠ ਪੂੜਾ ਪੂਰਾ ਚੰਗਾ ਹੈਗਾ ਬਾਈ।
ਐ ਪੂਰੀ।
ਬਾਕੀ ਇਹ ਦੇਖੋ ਤੁਸੀਂ, ਚੈੱਕ ਕਰੋ, ਪਤਲੇ ਪਿੰਡੇ ਦੀ ਆ, ਕੋਈ ਮੋਟੇ ਪਿੰਡੇ ਦੀ ਨਹੀਂ ਹੈਗੀ। ਬਾਕੀ ਨੀਲੀ ਰਾਵੀ ਦੀ ਡਿਮਾਂਡ ਬਹੁਤ ਆ ਰਹੀ ਸੀ, ਬਹੁਤ ਬਾਈਆਂ ਦੇ ਫੋਨ ਆਉਂਦੇ ਸੀਗੇ ਕਿ ਬਾਈ ਨੀਲੀ ਰਾਵੀ ਕੱਟੀ ਦੀ ਕੋਈ ਵੀਡੀਓ ਲੈ ਕੇ ਆਵੋ, ਤਾਂ ਨਗੀਨਾ ਹੀ ਆ ਬਾਈ ਇੱਕ। ਬਾਕੀ ਉਮਰ ਛੋਟੀ ਆ, ਕੱਦ ਕਾਠ ਫੁੱਲ ਹੈ, ਵਜਨ ਫੁੱਲ ਆ। ਪਿੱਠ ਪੂੜਾ ਤੁਸੀਂ ਉੱਪਰੋਂ ਚੈੱਕ ਕਰ ਲਓ। ਬਾਕੀ ਜਿਹੜੀ ਇਹਦੀ ਝੋਲੀ ਆ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ। ਕੱਲਾ ਕੱਲਾ ਨਿਖੜਵਾਂ ਥਣ ਗਾ, ਗੈਪ ਦੇ ਵਿੱਚ ਥਣ ਲੱਗੇ ਹੋਏ ਹੈਗੇ। ਕੀ ਹਾਲ ਆ ਬਲਵੀਰ?
ਬਹੁਤ ਵਧੀਆ ਜੀ।
ਮੋਬਾਈਲ ਨੰਬਰ ਦੱਸੀ।
ਸਤਾਨਵੇਂ ਅੱਠ ਸੌ ਨੌਂ ਜੀ ਅੱਸੀ ਪੰਜ ਸੌ ਤਿੰਨ ਜੀ।
ਤੇ ਅੱਜ ਆਪਾਂ ਨੀਲੀ ਰਾਵੀ ਦੀ ਲੈ ਕੇ ਆਏ ਆ ਕੱਟੀ, ਹਨਾ?
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਹੋਊ ਬਲਵੀਰ ਦੀ?
ਬਸ ਹੈਗੀ ਸੋਲਾਂ ਕੁ ਮਹੀਨੇ ਦੀ ਹੈ ਬਈ।
ਸੋਲਾਂ ਕੁ ਮਹੀਨਿਆਂ ਦੀ, ਕੱਦ ਕਾਠ ਫੁੱਲ ਆ ਹਨਾ, ਜਿਹੜੇ ਹਿਸਾਬ ਨਾਲ ਮਤਲਬ ਉਮਰ ਛੋਟੀ ਆ ਇਹਦੀ।
ਹਾਂ, ਕੱਦ ਮੇਰੇ ਇੱਥੋਂ ਤੱਕ ਆਉਂਦੀ ਬਈ ਬਾਈ।
ਹਾਂ, ਦੰਦੋਂ ਖੀਰੀ ਆ ਹਨਾ, ਉਹ ਆਪਾਂ ਚੈੱਕ ਕਰ ਲਈ।
ਹਾਂਜੀ ਹਾਂਜੀ ਹਾਂਜੀ।
ਰੇਟ ਫੋਨ ਤੇ?
ਹਾਂ, ਰੇਟ ਆਪਣੇ ਤਾਂ ਤੈਨੂੰ ਪਤਾ ਫੋਨ ਤੇ ਹੀ ਹੁੰਦੇ ਆ।
ਠੀਕ ਆ।
ਪਿਓਰ ਨੀਲੀ ਦਾ ਵੀ ਆ ਬੰਦਾ ਇਹਨਾਂ ਨੂੰ ਬੋਲੀਏ।
ਅੱਖਾਂ ਉੱਖਾਂ ਪੂਰੀਆਂ ਨੀਲੀਆਂ ਹਨਾ, ਪੂਰੀ ਚੰਗੀ, ਸਾਰੀਆਂ ਨਿਸ਼ਾਨੀਆਂ ਪੂਰੀ ਕਰਦੀਆਂ।
ਹਾਂ, ਦੋਨਾਂ ਦਾ। ਹਾਂ ਹਾਂ।
ਤੇ ਮਾਲਕਾਂ ਨੇ ਕੋਈ ਦੁੱਧ ਕਿੰਨਾ ਦੱਸਿਆ ਜੀ ਮਾਦਰ ਥੱਲੇ?
ਦੁੱਧ ਦੱਸਿਆ ਇਹਨਾਂ ਨੇ, ਮਾਲਕ ਨੇ ਦੱਸਣ ਮੁਤਾਬਕ ਦੱਸਿਆ ਸੋਲਾਂ ਕਿਲੋ।
ਇਹਦੀ ਮਾਂ ਥੱਲੇ।
ਆਪਾਂ ਨਹੀਂ ਕੁਝ ਕਹਿ ਸਕਦੇ, ਠੀਕ ਹੈ।
ਠੀਕ ਆ, ਬਾਕੀ ਆਪਦੀ ਸਮਝ ਨਾਲ ਖਰੀਦੇ ਮੰਨ ਲਓ ਬੰਦਾ।
ਹਾਂ, ਆਪਣੀ ਸਮਝ ਨਾਲ ਬੰਦੇ ਨੇ ਲੈਣੀ।
ਠੀਕ ਹੈ, ਲੈ ਇੱਕ ਵਾਲੀ ਝੋਲੀ ਚੈੱਕ ਕਰਾ ਦਈਏ ਮਾੜੀ ਜੀ, ਕਰ ਮਾੜੀ ਜਿਹੀ ਇੱਧਰ ਨੂੰ। ਬਾਕੀ ਸੋਨੇ ਦੀ ਬਈ ਆਪਾਂ ਝੋਲੀ ਸਮਾਰ ਕੇ ਚੈੱਕ ਕਰਾ ਦਿੰਨੇ ਆ।
ਰੁਕ ਜਾ।
ਬਾਕੀ ਕੱਲਾ ਕੱਲਾ ਤੇ ਨਿਖੜਵਾਂ ਜਿਹੜਾ ਥਣ ਹੈਗਾ।
ਉਹਦੀ ਉਹਦੀ ਤਾਂ ਆਪਣੇ ਇੰਦਰਾ ਤੈਨੂੰ ਪਤਾ ਫੁੱਲ ਗਰੰਟੀ ਹੁੰਦੀ ਆ ਆਪਾਂ।
ਬਾਕੀ ਫੋਨ ਸ਼ਾਕ ਤਾਂ ਹੁੰਦੀ ਨਹੀਂ ਬਾਈ, ਬਾਈ ਦੀ ਗਾਰੰਟੀ ਹੁੰਦੀ ਆ। ਦੇਖੋ ਬਾਈ, ਪੂਰਾ ਨਿਖੜਵਾਂ ਥਣ।
ਕਿਉਂਕਿ ਆਪਣੇ ਕੋਲੇ ਕੱਲ ਕੱਟੀਆਂ ਸੀਗੀਆਂ ਸੱਤ।
ਕੱਲ ਆਪਣੇ ਤੋਂ ਆਇਆ ਨਹੀਂ ਗਿਆ,
ਹਾਂ, ਮੈਂ ਤੁਹਾਨੂੰ ਫੋਨ ਲਾਇਆ ਸੀ, ਉੱਥੋਂ ਕੱਲ ਪਹੁੰਚਿਆ ਨਹੀਂ ਗਿਆ। ਕੱਲ ਉਹ ਸੱਤੇ ਦੀਆਂ ਛੇ ਦੀਆਂ ਛੇ ਸੀਲ ਹੋ ਗਈਆਂ ਤੇ ਆਹ ਇੱਕ ਰਹਿ ਗਈ ਭਰਾ।
ਇੱਕ ਰਹਿ ਗਈ। ਠੀਕ ਹੈ, ਜਿਹੜੇ ਵੀ ਵੀਰ ਨੂੰ ਬਾਈ ਇਹ ਨੀਲੀ ਰਾਵੀ ਕੱਟੀ ਪਸੰਦ ਆਉਂਦੀ ਆ, ਬਾਈ ਬਲਬੀਰ ਨਾਲ ਸੰਪਰਕ ਕਰ ਲਿਓ। ਨੰਬਰ ਆ ਜਿਹੜਾ ਇਹਦਾ ਸਕਰੀਨ ਤੇ ਚੱਲੀ ਜਾਂਦਾ ਗਾ। ਪਿੰਡ ਪੂਹਲਾ ਗਾ ਬਾਈ ਦਾ, ਦਾਣਾ ਮੰਡੀ ਦੀ ਜਿਹੜੀ ਪੂਹਲੇ ਵਾਲੀ ਦਾਣਾ ਮੰਡੀ ਆ, ਉਹਦੇ ਬੈਕ ਸਾਈਡ ਆ ਬਲਵੀਰ ਦਾ ਘਰ ਹੈਗਾ, ਤੇ ਬਾਈ ਨਾਲ ਸੰਪਰਕ ਕਰ ਲਿਓ। ਤੇ ਜੇ ਕਿਸੇ ਵੀਰ ਨੇ ਹੋਰ ਕੋਈ ਇਦਾਂ ਦੀ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਹੈ ਜੀ ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ। ਧੰਨਵਾਦ ਜੀ।